ਘਟਨਾ ਸਰ, ਮੈਂ ਐਜ਼ ਅ ਕੋਚ ਆ, ਰਾਊਂਡ ਕਲਾਸ 'ਚ ਕੰਮ ਕਰ ਰਿਹਾ ਅਤੇ ਮੈਂ ਬੱਚਿਆਂ ਦੇ ਟਰਾਇਲ ਹੀ ਰਾਊਂਡ ਕਲਾਸ ਫਾਊਂਡੇਸ਼ਨ ਦੇ ਘੁੰਮਣੀ, ਮੈਂ ਬੱਚੇ ਖਿਡਾਉਣ ਲੈ ਕੇ ਜਾ ਰਿਹਾ ਸੀਗਾ। ਮੈਂ ਪੀਰੋ ਸ਼ਾਹ ਪਿੰਡ ਤੋਂ ਮੇਰੇ ਫਰੈਂਡ ਦੀ ਗੱਡੀ ਸੀਗੀ, ਉਹਦੀ ਗੱਡੀ 'ਤੇ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀ। ਉਹਨਾਂ ਦੇ ਫਰੈਂਡ ਦੇ ਬੱਚੇ ਸੀ ਅੱਗੋਂ। ਉਹਨਾਂ ਜਦੋਂ ਮੈਂ ਲੈ ਕੇ ਆ ਰਿਹਾ ਸੀਗਾ ਤਾਂ ਮੈਂ ਕੈਪਰੀ ਪਾਈ ਸੀ ਅਤੇ ਮੈਂ ਸੋਚਿਆ ਮੈਂ ਆਪਣੇ ਘਰੋਂ ਲੋਅਰ ਪਾ ਕੇ ਅਤੇ ਚਲੋ ਵਧੀਆ ਤਰੀਕੇ ਨਾਲ ਜਾਂਦੇ ਹਾਂ ਨਾ ਆਪਾਂ ਬੂਟ ਬਾਟ ਪਾ ਕੇ, ਵੀ ਕੋਚ ਆ, ਚੰਗਾ ਨਹੀਂ ਲੱਗਦਾ ਚੱਪਲਾਂ 'ਚ। ਜਦੋਂ ਮੈਂ ਘਰ ਆਪਣੇ ਨੂੰ ਗੱਡੀ ਮੋੜੀ ਆ, ਸਾਡੇ ਇੱਕ ਜੱਟ ਬਰਾਦਰੀ ਹੈਗੀ, ਉਹਨਾਂ ਦੀ ਕੁਰਸੀ ਡੱਠੀ ਗਲੀ ਦੇ ਵਿੱਚ ਅਤੇ ਇੱਕ ਕ੍ਰਿਸਚਨ ਬਰਾਦਰੀ ਦੀ ਮੰਜੀ ਡੱਠੀ ਗਲੀ ਦੇ ਵਿੱਚ। ਜਿਨ੍ਹਾਂ ਦੀ ਮੰਜੀ ਡੱਠੀ ਉਹਨਾਂ ਨੇ ਤਾਂ ਮੰਜੀ ਪਰੇ ਕਰ ਲਈ ਅਤੇ ਜਿਹੜਾ ਜੱਟ ਬਰਾਦਰੀ ਦਾ ਭਾਈ ਸੀਗਾ ਉਹਨੇ ਕੀ ਆਪਣੀ ਜਿਹੜੀ ਕੁਰਸੀ ਉਹਦੀ ਹੈ ਵੀ ਸਾਈਡ 'ਤੇ ਸੀ, ਉਹ ਮੈਨੂੰ ਗਾਲਾਂ ਕੱਢਣ ਲੱਗ ਪਿਆ। ਗਾਲਾਂ ਕੱਢਣ ਲੱਗ ਪਿਆ। ਜਦੋਂ ਗਾਲਾਂ ਕੱਢਦਾ ਕੱਢਦਾ ਉਹਨੇ ਫਿਰ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਗਾਲਾਂ ਕੱਢਣੀਆਂ। ਮੈਨੂੰ ਗੱਡੀ ਦੇ ਵਿੱਚੋਂ ਕੱਢ ਲਿਆ ਉਹਨਾਂ ਨੇ। ਉਹਨਾਂ ਦੀ ਜਿੱਦਾਂ ਕਿ ਪਹਿਲਾਂ ਹੀ ਪਲੈਨਿੰਗ ਸੀਗੀ ਇਹ ਚੀਜ਼ ਕਰਨ ਦੀ। ਉਹਨਾਂ ਜਦੋਂ ਮੈਨੂੰ ਗੱਡੀ 'ਚੋਂ ਕੱਢਿਆ, ਪੂਰਾ ਪਰਿਵਾਰ ਆ ਕੇ ਮੈਨੂੰ ਪੈ ਗਏ ਜੀ ਇਕੱਲੇ ਨੂੰ। ਉਹਨਾਂ ਮੈਨੂੰ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਮੈਂ ਉੱਥੋਂ ਸੁੱਟ ਕੇ ਭੱਜਿਆ ਵਾਂ। ਭੱਜਦਿਆਂ ਭੱਜਦਿਆਂ ਉਹਨਾਂ ਨੇ ਮੇਰੇ ਸਿਰ 'ਚ ਸੱਟ ਲੱਗੀ ਹੈਗੀ ਆ, ਹੁਣ ਵੀ ਸਵੈਲਿੰਗ ਆ ਮਗਰ ਸਿਰ 'ਚ, ਸਿਟੀ ਸਕੈਨ ਦੱਸੀ ਡਾਕਟਰ ਨੇ। ਅਤੇ ਉਹਨਾਂ ਨੇ ਮੈਨੂੰ ਆਪਣੇ ਵੱਲੋਂ ਪੂਰੀ ਜਾਨੋਂ ਮਾਰਨ ਦੀ ਭਾਅ ਜੀ ਕੋਸ਼ਿਸ਼ ਕੀਤੀ ਆ। ਮੈਂ ਮੰਗ ਕਰਦਾ ਵਾਂ ਕਿ ਮੇਰਾ ਇਨਸਾਫ ਕੀਤਾ ਜਾਏ ਪ੍ਰਸ਼ਾਸਨ ਅੱਗੇ ਵੀ।
ਗੱਡੀ ਦਾ ਵੀ ਕੋਈ ਨੁਕਸਾਨ ਕੀਤਾ?
ਗੱਡੀ ਉਹਨਾਂ ਨੇ ਭੰਨ ਤੋੜ ਕਰਤੀ ਜੀ ਸਾਰੀ। ਆਪਾਂ ਦਾ ਕੋਈ ਨਾ ਉਹਨਾਂ ਨਾਲ ਕੋਈ ਹੈਗਾ, ਨਾ ਬਹਿਣ ਨਾ ਖਲੋਣ, ਨਾ ਆਪਣਾ ਬੋਲ ਨਾ ਚਾਲ। ਅਤੇ ਉਹਨਾਂ ਨੇ ਮੈਨੂੰ ਗਲੀ ਦੇ ਵਿੱਚੋਂ ਲੰਘਣ ਤੋਂ ਮਨ੍ਹਾ ਕੀਤਾ ਕਿ ਤੈਨੂੰ ਗਲੀ ਦੇ ਵਿੱਚੋਂ ਦੀ ਨਹੀਂ ਲੰਘਣ ਦੇਣਾ, ਆਪਣਾ ਉੱਥੋਂ ਦੀ ਆ, ਇਹ ਹਾਈਵੇ ਹੈਗਾ, ਤੈਨੂੰ ਇੱਥੋਂ ਦੀ ਲੰਘਣ ਨਹੀਂ ਦੇਣਾ, ਤੂੰ ਗੱਡੀ ਮੋੜ ਕੇ ਖੜ੍ਹ ਉੱਥੋਂ। ਇਹਨਾਂ ਨੇ ਮੈਨੂੰ ਗੱਡੀ ਦੇ ਵਿੱਚੋਂ ਬਾਅਦ 'ਚ ਕੱਢ ਕੇ ਪੂਰੇ ਪਰਿਵਾਰ ਨੇ ਮੈਨੂੰ ਕੁੱਟਿਆ ਵਾ ਅਤੇ ਉੱਥੋਂ ਮੈਂ ਇਹਨਾਂ ਕੋਲ ਜਾਨ ਛੁਡਾ ਕੇ ਆਪਣੀ ਭੱਜਿਆ ਜੀ।
ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਵਾਂ ਕਿ ਇਨਸਾਫ ਕੀਤਾ ਜਾਏ ਇਹ ਚੀਜ਼ ਦਾ ਜੋ ਵੀ ਹੈ।
ਕਰਦਾ।
ਮੁੰਡਾ ਸਾਡਾ ਜੀ ਇਹ ਬੱਚਿਆਂ ਨੂੰ ਖਿਡਾਉਂਦਾ ਤੇ ਅਸੀਂ ਬੱਚੇ ਲੈ ਕੇ ਆਉਂਦੇ ਸੀ ਗਰਾਊਂਡ ਤੋਂ, ਟੂਰਨਾਮੈਂਟ ਚੱਲਦੇ ਪਏ ਸਾਡੇ ਪਿੰਡ ਤੇ ਬੱਚੀਆਂ ਛੋਟੀਆਂ ਛੋਟੀਆਂ ਘੁੰਮਣੀ ਲੈ ਕੇ ਅਸੀਂ ਜਾਣਾ ਸੀ। ਉਹਦੇ ਵਿੱਚ 50,000 ਰੁਪਈਆ ਵੀ ਅਸੀਂ ਰੱਖਿਆ ਸੀ ਗੱਡੀ 'ਚ, ਉਹ 50,000 ਰੁਪਈਆ ਵੀ ਇਹਨਾਂ ਕੱਢ ਲਿਆ ਤੇ ਉੱਤੋਂ ਇਹਨਾਂ ਨੇ ਇੱਟ ਰੋੜੇ ਮਾਰੇ। ਇਹਨਾਂ ਦਾ ਤਾਂ ਮਤਲਬ ਹੀ ਕੋਈ ਨਹੀਂ, ਜਦੋਂ ਆਪਣੀ ਗਲੀ 'ਚ ਬੈਠੇ ਆ, ਇਹ ਆਪਣੀ ਗਲੀ 'ਚ ਬੈਠੇ ਰਹਿੰਦੇ ਆ, ਅਸੀਂ ਜਿੱਥੋਂ ਦੀ ਮਰਜ਼ੀ ਲੰਘਦੇ।
ਉਦੋਂ।
ਝਗੜੇ ਵਿੱਚ ਇਹ ਹੋਇਆ ਵੀ ਅਸੀਂ ਹੈਗੇ ਸੀ ਦੋਵੇਂ ਜਣੇ, ਇਹ ਤੇ ਮੇਰੇ ਵੱਲ ਜਾਣ ਡਿਆ ਸੀ, ਇੱਥੋਂ ਉੱਠ ਕੇ ਜਾਣ ਡਿਆ ਸੀ ਤੇ ਦੋਵਾਂ ਨੇ ਅਸੀਂ ਬੜੀ ਮੁਸ਼ਕਲ ਉਹ ਮੁੰਡੇ ਨੂੰ ਮੈਂ ਛਡਾਇਆ।
ਵੀ ਜਾਨੋਂ ਵੀ ਬਚਾਇਆ ਕਿ
ਹਾਂਜੀ। ਕਿਉਂ ਜਿੱਦਾਂ ਉਹ ਪੰਜ ਛੇ ਜਣੇ ਲੈ ਕੇ ਆ ਗਏ ਦਾਤਰ ਕੁਹਾੜੀਆਂ ਤੇ ਮੈਂ ਉੱਥੇ ਇਕੱਲੇ ਨੇ ਕੀ ਕਰ ਲੈਣਾ ਸੀ, ਖਾਲੀ ਹੱਥ ਆਈ ਤੇ ਸਾਡੇ ਕੋਲ ਕਿਹੜਾ ਵੀ ਅਸੀਂ ਕਾਰ ਦੇ ਵਿੱਚ ਕੋਈ ਲੈ ਕੇ ਬੈਠੇ ਦੇ। ਹਾਂਜੀ।
ਕੀ ਚਾਹੁੰਦੇ ਤੁਸੀਂ?
ਅਸੀਂ ਇਹ ਚਾਹੁੰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ ਫੁੱਲ ਬੜਾ ਫੁੱਲ।
ਵੀ ਇਹ ਸਾਡੇ ਬੇਟੇ ਦੇ ਨਾਲ ਅੱਗੇ ਹੀ ਖਹਿੰਦੇ ਆ ਤੇ ਉਹ ਰਾਤ ਉਹ ਕੋਚ ਆ, ਉਹ ਰਾਤ ਬਰਾਤ ਆਉਂਦਾ ਵਾ ਤੇ ਇਹ ਮਤਲਬ ਵੇਖ ਕੇ ਹੀ ਯਾਰਦੇ ਨਹੀਂ ਆ।
ਸਾਡੇ ਵੱਲ ਤਾਂ ਇਹ 2 ਮਹੀਨੇ ਹੋਏ ਆ, ਤਿੰਨ, ਉਦੋਂ ਕਪੱਤ ਹੋਇਆ ਤੇ 50,000 ਜੁਰਮਾਨਾ ਵੀ ਰੱਖਿਆ ਗਿਆ ਸੀ।
ਹੂੰ ਹੂੰ
ਤੇ ਇਹਨਾਂ ਨੇ ਫਿਰ ਇਹਨਾਂ ਨੇ ਉੱਥੇ ਗੱਡੀ ਡੱਕ ਕੇ ਤੇ ਗੱਡੀ ਭੰਨੀ।
ਕਿਹੜੀ ਗੱਲੋਂ ਡੱਕੀ ਗੱਡੀ?
ਹਾਂ?
ਕੀ ਕਹਿੰਦੇ?
ਵੀ ਮੁੰਡੇ ਨੂੰ ਆਂਦੇ ਵੀ ਇਧਰੋਂ ਦੀ ਅਸੀਂ ਗੱਡੀ ਨਹੀਂ ਲੰਘਣ ਦੇਣੀ।
ਅੱਛਾ।
ਹਾਂਜੀ।
ਠੀਕ ਹੈ।
ਤੇ ਫਿਰ ਇਹਦੇ ਡੈਡੀ ਨੇ ਆਪਣੇ ਘਰ ਆਵਾਜ਼ ਦਿੱਤੀ ਆ। ਮੈਂ ਉੱਥੇ ਮੌਕੇ ਤੇ ਲਾਗੇ ਚਲ ਗਿਆ ਹਾਂ। ਫਿਰ ਇਹਨੇ ਆਪਣੇ ਘਰ ਦੇ ਜੀਆਂ ਨੂੰ ਆਵਾਜ਼ ਦਿੱਤੀ ਤੇ ਉਹ ਸਾਰੇ ਗੰਡਾਸੇ ਗੰਡੂਸੇ ਫੜ ਕੇ ਤੇ ਆ ਗਏ। ਤੇ ਫਿਰ ਅਸੀਂ ਮਤਲਬ ਵੀ ਉੱਥੇ ਘੁਲਦੇ ਘਲਦੇ ਰਹੇ ਵੀ ਮੁੰਡੇ ਦੀ ਜਾਨ ਬਚਾਈ ਆ। ਇਹਨਾਂ ਮਾਰਨੋਂ ਘੱਟ ਨਹੀਂ ਜੀ ਕੀਤੀ।
ਗੱਡੀ ਵੀ?
ਗੱਡੀ ਵੀ ਸਾਰੀ ਤੋੜਤੀ ਜੀ।
ਅੱਛਾ।
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪਾਰਟੀਆਂ ਦਾ ਕਿਤੇ ਆਪਸ ਵਿੱਚ ਕਸਮਕਸ ਹੋਈ ਹੈ, ਝਗੜਾ ਹੋਇਆ। ਮੇਰਾ ਡਿਊਟੀ ਅਫਸਰ ਉੱਥੇ ਮੌਕਾ ਤੇ ਗਿਆ ਸੀ ਵਰਿੰਦਰ। ਅੱਜ ਮੈਂ ਵੀ ਮੌਕਾ ਵੇਖ ਕੇ ਆਇਆ। ਦੋਵੇਂ ਪਾਰਟੀਆਂ ਜਿਹੜੀਆਂ ਨੇ ਆਪਸ ਵਿੱਚ ਤੈਸ਼ ਵਿੱਚ ਨੇ। ਇੱਕ ਪਾਰਟੀ ਕੋਈ ਨੌਸ਼ਹਿਰੇ ਦੱਸਦੇ ਦਾਖਲ ਹੋਈ ਆ, ਦੂਜਾ ਵੀ ਇੱਕ ਬੰਨੇ ਦਾਖਲ ਆ। ਕੋਸ਼ਿਸ਼ ਤੇ ਕਰਾਂਗੇ ਨਾ ਦੋਵਾਂ ਪਾਰਟੀਆਂ ਰਾਜੀਨਾਮਾ ਕਰਾਵਾਂਗੇ। ਜੇਕਰ ਨਾ ਰਾਜੀਨਾਮਾ ਹੋਇਆ ਤੇ ਜੋ ਜੋ ਰਿਜ਼ਲਟ ਆਉਣਗੇ, ਉਹ ਕਾਨੂੰਨੀ ਕਾਰਵਾਈ ਇਹਨਾਂ ਵਿੱਚ।